ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਯੂਨਾਈਟਿਡ ਕਿੰਗਡਮ ਦੇ ਕੈਂਟ ਅਤੇ ਸਸੇਕਸ ਖੇਤਰ ਦੇ ਵਿੱਚ ਪਾਣੀ ਸਪਲਾਈ ਸੰਕਟ ਗੰਭੀਰ ਹੋ ਗਿਆ ਹੈ। ਲਗਭਗ ਤੀਹ ਹਜ਼ਾਰ ਘਰ ਪਿਛਲੇ ਪੰਜ ਦਿਨਾਂ ਤੋਂ ਪਾਣੀ ਤੋਂ ਬਿਨਾਂ ਨੇ, ਜਿਸ ਕਾਰਨ ਅਧਿਕਾਰੀਆਂ ਨੇ ਇਸ ਨੂੰ ਇੱਕ ਵੱਡੀ ਘਟਨਾ ਕਰਾਰ ਦਿੱਤਾ ਹੈ। ਟੂਨਬ੍ਰਿਜ, ਵੈਲਜ਼, ਕੈਂਟਰਬਰੀ ਅਤੇ ਮੈਡਸਟੋਨ ਸਮੇਤ ਕਈ ਇਲਾਕਿਆਂ ਦੇ ਵਸਨੀਕ ਲੰਬੇ ਸਮੇਂ ਤੋਂ ਪਾਣੀ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਇੰਨੇ ਗੰਭੀਰ ਬਣੇ ਹੋਏ ਨੇ ਕਿ ਕੈਂਟ ਅਤੇ ਸਸੇਕਸ ਦੇ ਕਈ ਸਕੂਲ ਅਤੇ ਲਾਇਬ੍ਰੇਰੀਆਂ ਅੱਜ ਦੇ ਲਈ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉੱਥੇ ਪਾਣੀ ਦੀ ਬੁਨਿਆਦੀ ਸਹੂਲਤ ਉਪਲਬਧ ਨਹੀਂ ਹੈ ਤੇ ਸਿਹਤ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਈਸਟ ਗ੍ਰਿਸਟੈਂਡ ਦੇ ਕਵੀਨ ਵਿਕਟੋਰੀਆ ਹਸਪਤਾਲ ਨੂੰ ਕੁਝ ਮਰੀਜ਼ਾਂ ਦੀਆਂ ਮੁਲਾਕਾਤਾਂ ਵਰਚੁਅਲ ਤੌਰ ਉੱਤੇ ਕਰਨੀਆਂ ਪਈਆਂ ਨੇ, ਤਾਂ ਜੋ ਪਾਣੀ ਦੀ ਘਾਟ ਕਾਰਨ ਹਸਪਤਾਲੀ ਸੇਵਾਵਾਂ ਉੱਤੇ ਪੈ ਰਹੇ ਦਬਾਅ ਨੂੰ ਘਟਾਇਆ ਜਾ ਸਕੇ। ਪਾਣੀ ਸਪਲਾਈ ਕਰਨ ਵਾਲੀ ਕੰਪਨੀ ਸਾਊਥ ਈਸਟ ਵਾਟਰ ਨੇ ਇਸ ਸੰਕਟ ਦੇ ਲਈ ਕੜੀ ਠੰਡ ਅਤੇ ਸਟਾਰਮ ਗੈਰੇਟੀ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕੰਪਨੀ ਦੇ ਅਨੁਸਾਰ ਕੜੀ ਠੰਡ ਕਾਰਨ ਕਈ ਪਾਈਪ ਫਟ ਗਏ, ਜਦਕਿ ਤੂਫਾਨੀ ਹਾਲਾਤ ਨੇ ਪਾਣੀ ਦੇ ਇਲਾਜ ਅਤੇ ਸਪਲਾਈ ਪ੍ਰਕਿਰਿਆ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਹ ਘਟਨਾ ਉਸ ਸਮੇਂ ਹੋਈ ਹੈ ਜਦੋਂ ਪਿਛਲੇ ਸਾਲ ਦੇ ਅੰਤ ਵਿੱਚ ਵੀ ਟੂਨਬ੍ਰਿਜ ਵੈਲਜ਼ ਦੇ ਵਸਨੀਕ ਲਗਭਗ ਦੋ ਹਫ਼ਤਿਆਂ ਤੱਕ ਪਾਣੀ ਤੋਂ ਬਿਨਾਂ ਰਹੇ। ਉਸ ਸਮੇਂ ਇੱਕ ਪਾਣੀ ਟ੍ਰੀਟਮੈਂਟ ਸੈਂਟਰ ਦੇ ਬੰਦ ਹੋਣ ਕਾਰਨ ਸੰਕਟ ਪੈਦਾ ਹੋਇਆ ਸੀ। ਪੀਣ ਵਾਲੇ ਪਾਣੀ ਦੇ ਨਿਰੀਖਣ ਕੇਂਦਰ ਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਇਹ ਬੰਦ ਹੋਣਾ ਅਗਾਊਂ ਅਨੁਮਾਨਯੋਗ ਸੀ ਅਤੇ ਕੰਪਨੀ ਵੱਲੋਂ ਬੁਨਿਆਦੀ ਢਾਂਚੇ ਦੀ ਢੰਗ ਦੇ ਨਾਲ ਦੇਖਭਾਲ ਨਹੀਂ ਕੀਤੀ ਗਈ। ਮੌਜੂਦਾ ਸਥਿਤੀ ਨੂੰ ਵੇਖਦੇ ਹੋਏ ਕੈਂਟ ਦੀ ਸੁਧਾਰ ਅਗਵਾਈ ਵਾਲੀ ਕੌਂਸਲ ਨੇ ਅਧਿਕਾਰੀ ਤੌਰ ਉੱਤੇ ਇੱਕ ਵੱਡੀ ਘਟਨਾ ਦਾ ਐਲਾਨ ਕੀਤਾ ਹੈ। ਕੈਂਟ ਕਾਉਂਟੀ ਕੌਂਸਲ ਦੇ ਨੇਤਾ ਲਿੰਡਨ ਕੇਮਕਰਨ ਨੇ ਕਿਹਾ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਘਰ ਅਤੇ ਸਥਾਪਨਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਭਵਿੱਖ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਵਿਘਨਾਂ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਵਾਤਾਵਰਣ ਮੰਤਰੀ ਮੈਰੀ ਕ੍ਰਿਗ ਨੇ ਵੀ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਨੇ ਸਾਊਥ ਈਸਟ ਵਾਟਰ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ ਤੇ ਪਾਣੀ ਸਪਲਾਈ ਨੂੰ ਜਲਦ ਤੋਂ ਜਲਦ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸਾਊਥ ਈਸਟ ਵਾਟਰ ਨੇ ਪ੍ਰਭਾਵਿਤ ਨਿਵਾਸੀਆਂ ਤੋਂ ਮੁਆਫੀ ਮੰਗੀ ਹੈ ਤੇ ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ ਠੰਡੇ ਮੌਸਮ ਕਾਰਨ ਲੀਕਾਂ ਅਤੇ ਮੁੱਖ ਪਾਈਪਾਂ ਦੇ ਫਟਣ ਨਾਲ ਪਾਣੀ ਦੇ ਸਟੋਰੇਜ ਟੈਂਕ ਘੱਟ ਹੋ ਗਏ ਨੇ। ਕੰਪਨੀ ਮੁਤਾਬਕ ਇਸ ਕਾਰਨ ਕੈਂਟ ਅਤੇ ਸਸੇਕਸ ਦੇ ਕੁਝ ਹਿੱਸਿਆਂ ਵਿੱਚ ਲਗਭਗ ਤੀਹ ਹਜ਼ਾਰ ਜਾਇਦਾਦਾਂ ਨੂੰ ਪਾਣੀ ਦੀ ਪੂਰੀ ਕਮੀ, ਰੁਕ-ਰੁਕ ਕੇ ਸਪਲਾਈ ਜਾਂ ਘੱਟ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਵਿੱਚ ਈਸਟ ਗ੍ਰਿਸਟੈਂਡ ਦੀਆਂ ਕਰੀਬ ਸੋਲਾਂ ਹਜ਼ਾਰ ਪੰਜ ਸੌ ਜਾਇਦਾਦਾਂ ਸ਼ਾਮਲ ਨੇ, ਜਦਕਿ ਬਾਕੀ ਪ੍ਰਭਾਵ ਟੂਨਬ੍ਰਿਜ, ਵੈਲਜ਼, ਹੈਡਕੋਨ ਅਤੇ ਮੈਡਸਟੋਨ ਖੇਤਰ ਦੇ ਵਿੱਚ ਵੇਖਿਆ ਜਾ ਰਿਹਾ ਹੈ ਤੇ ਕੰਪਨੀ ਦਾ ਕਹਿਣਾ ਹੈ ਕਿ ਟੀਮਾਂ ਪੂਰੀਆਂ ਤਾਕਤ ਦੇ ਨਾਲ ਕੰਮ ਕਰ ਰਹੀਆਂ ਨੇ ਤਾਂ ਜੋ ਨੈਟਵਰਕ ਨੂੰ ਸੰਤੁਲਿਤ ਕਰਕੇ ਵੱਧ ਤੋਂ ਵੱਧ ਗਾਹਕਾਂ ਨੂੰ ਜਲਦ ਤੋਂ ਜਲਦ ਪਾਣੀ ਦੀ ਸਪਲਾਈ ਮੁੜ ਬਹਾਲ ਕੀਤੀ ਜਾ ਸਕੇ। ਯੂਨਾਈਟਿਡ ਕਿੰਗਡਮ ਦੇ ਕੈਂਟ ਅਤੇ ਸਸੇਕਸ ਖੇਤਰ ਦੇ ਵਿੱਚ ਪਾਣੀ ਸਪਲਾਈ ਸੰਕਟ ਗੰਭੀਰ ਹੋ ਗਿਆ ਹੈ। ਲਗਭਗ ਤੀਹ ਹਜ਼ਾਰ ਘਰ ਪਿਛਲੇ ਪੰਜ ਦਿਨਾਂ ਤੋਂ ਪਾਣੀ ਤੋਂ ਬਿਨਾਂ ਨੇ, ਜਿਸ ਕਾਰਨ ਅਧਿਕਾਰੀਆਂ ਨੇ ਇਸ ਨੂੰ ਇੱਕ ਵੱਡੀ ਘਟਨਾ ਕਰਾਰ ਦਿੱਤਾ ਹੈ।
ਟੂਨਬ੍ਰਿਜ, ਵੈਲਜ਼, ਕੈਂਟਰਬਰੀ ਅਤੇ ਮੈਡਸਟੋਨ ਸਮੇਤ ਕਈ ਇਲਾਕਿਆਂ ਦੇ ਵਸਨੀਕ ਲੰਬੇ ਸਮੇਂ ਤੋਂ ਪਾਣੀ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਇੰਨੇ ਗੰਭੀਰ ਬਣੇ ਹੋਏ ਨੇ ਕਿ ਕੈਂਟ ਅਤੇ ਸਸੇਕਸ ਦੇ ਕਈ ਸਕੂਲ ਅਤੇ ਲਾਇਬ੍ਰੇਰੀਆਂ ਅੱਜ ਦੇ ਲਈ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉੱਥੇ ਪਾਣੀ ਦੀ ਬੁਨਿਆਦੀ ਸਹੂਲਤ ਉਪਲਬਧ ਨਹੀਂ ਹੈ ਤੇ ਸਿਹਤ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਈਸਟ ਗ੍ਰਿਸਟੈਂਡ ਦੇ ਕਵੀਨ ਵਿਕਟੋਰੀਆ ਹਸਪਤਾਲ ਨੂੰ ਕੁਝ ਮਰੀਜ਼ਾਂ ਦੀਆਂ ਮੁਲਾਕਾਤਾਂ ਵਰਚੁਅਲ ਤੌਰ ਉੱਤੇ ਕਰਨੀਆਂ ਪਈਆਂ ਨੇ, ਤਾਂ ਜੋ ਪਾਣੀ ਦੀ ਘਾਟ ਕਾਰਨ ਹਸਪਤਾਲੀ ਸੇਵਾਵਾਂ ਉੱਤੇ ਪੈ ਰਹੇ ਦਬਾਅ ਨੂੰ ਘਟਾਇਆ ਜਾ ਸਕੇ। ਪਾਣੀ ਸਪਲਾਈ ਕਰਨ ਵਾਲੀ ਕੰਪਨੀ ਸਾਊਥ ਈਸਟ ਵਾਟਰ ਨੇ ਇਸ ਸੰਕਟ ਦੇ ਲਈ ਕੜੀ ਠੰਡ ਅਤੇ ਸਟਾਰਮ ਗੈਰੇਟੀ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕੰਪਨੀ ਦੇ ਅਨੁਸਾਰ ਕੜੀ ਠੰਡ ਕਾਰਨ ਕਈ ਪਾਈਪ ਫਟ ਗਏ, ਜਦਕਿ ਤੂਫਾਨੀ ਹਾਲਾਤ ਨੇ ਪਾਣੀ ਦੇ ਇਲਾਜ ਅਤੇ ਸਪਲਾਈ ਪ੍ਰਕਿਰਿਆ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਹ ਘਟਨਾ ਉਸ ਸਮੇਂ ਹੋਈ ਹੈ ਜਦੋਂ ਪਿਛਲੇ ਸਾਲ ਦੇ ਅੰਤ ਵਿੱਚ ਵੀ ਟੂਨਬ੍ਰਿਜ ਵੈਲਜ਼ ਦੇ ਵਸਨੀਕ ਲਗਭਗ ਦੋ ਹਫ਼ਤਿਆਂ ਤੱਕ ਪਾਣੀ ਤੋਂ ਬਿਨਾਂ ਰਹੇ। ਉਸ ਸਮੇਂ ਇੱਕ ਪਾਣੀ ਟ੍ਰੀਟਮੈਂਟ ਸੈਂਟਰ ਦੇ ਬੰਦ ਹੋਣ ਕਾਰਨ ਸੰਕਟ ਪੈਦਾ ਹੋਇਆ ਸੀ। ਪੀਣ ਵਾਲੇ ਪਾਣੀ ਦੇ ਨਿਰੀਖਣ ਕੇਂਦਰ ਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਇਹ ਬੰਦ ਹੋਣਾ ਅਗਾਊਂ ਅਨੁਮਾਨਯੋਗ ਸੀ ਅਤੇ ਕੰਪਨੀ ਵੱਲੋਂ ਬੁਨਿਆਦੀ ਢਾਂਚੇ ਦੀ ਢੰਗ ਦੇ ਨਾਲ ਦੇਖਭਾਲ ਨਹੀਂ ਕੀਤੀ ਗਈ। ਮੌਜੂਦਾ ਸਥਿਤੀ ਨੂੰ ਵੇਖਦੇ ਹੋਏ ਕੈਂਟ ਦੀ ਸੁਧਾਰ ਅਗਵਾਈ ਵਾਲੀ ਕੌਂਸਲ ਨੇ ਅਧਿਕਾਰੀ ਤੌਰ ਉੱਤੇ ਇੱਕ ਵੱਡੀ ਘਟਨਾ ਦਾ ਐਲਾਨ ਕੀਤਾ ਹੈ। ਕੈਂਟ ਕਾਉਂਟੀ ਕੌਂਸਲ ਦੇ ਨੇਤਾ ਲਿੰਡਨ ਕੇਮਕਰਨ ਨੇ ਕਿਹਾ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਘਰ ਅਤੇ ਸਥਾਪਨਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਭਵਿੱਖ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਵਿਘਨਾਂ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਵਾਤਾਵਰਣ ਮੰਤਰੀ ਮੈਰੀ ਕ੍ਰਿਗ ਨੇ ਵੀ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਕਿਹਾ ਕਿ ਉਹਨਾਂ ਨੇ ਸਾਊਥ ਈਸਟ ਵਾਟਰ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ ਤੇ ਪਾਣੀ ਸਪਲਾਈ ਨੂੰ ਜਲਦ ਤੋਂ ਜਲਦ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸਾਊਥ ਈਸਟ ਵਾਟਰ ਨੇ ਪ੍ਰਭਾਵਿਤ ਨਿਵਾਸੀਆਂ ਤੋਂ ਮੁਆਫੀ ਮੰਗੀ ਹੈ ਤੇ ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ ਠੰਡੇ ਮੌਸਮ ਕਾਰਨ ਲੀਕਾਂ ਅਤੇ ਮੁੱਖ ਪਾਈਪਾਂ ਦੇ ਫਟਣ ਨਾਲ ਪਾਣੀ ਦੇ ਸਟੋਰੇਜ ਟੈਂਕ ਘੱਟ ਹੋ ਗਏ ਨੇ। ਕੰਪਨੀ ਮੁਤਾਬਕ ਇਸ ਕਾਰਨ ਕੈਂਟ ਅਤੇ ਸਸੇਕਸ ਦੇ ਕੁਝ ਹਿੱਸਿਆਂ ਵਿੱਚ ਲਗਭਗ ਤੀਹ ਹਜ਼ਾਰ ਜਾਇਦਾਦਾਂ ਨੂੰ ਪਾਣੀ ਦੀ ਪੂਰੀ ਕਮੀ, ਰੁਕ-ਰੁਕ ਕੇ ਸਪਲਾਈ ਜਾਂ ਘੱਟ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਵਿੱਚ ਈਸਟ ਗ੍ਰਿਸਟੈਂਡ ਦੀਆਂ ਕਰੀਬ ਸੋਲਾਂ ਹਜ਼ਾਰ ਪੰਜ ਸੌ ਜਾਇਦਾਦਾਂ ਸ਼ਾਮਲ ਨੇ, ਜਦਕਿ ਬਾਕੀ ਪ੍ਰਭਾਵ ਟੂਨਬ੍ਰਿਜ, ਵੈਲਜ਼, ਹੈਡਕੋਨ ਅਤੇ ਮੈਡਸਟੋਨ ਖੇਤਰ ਦੇ ਵਿੱਚ ਵੇਖਿਆ ਜਾ ਰਿਹਾ ਹੈ ਤੇ ਕੰਪਨੀ ਦਾ ਕਹਿਣਾ ਹੈ ਕਿ ਟੀਮਾਂ ਪੂਰੀਆਂ ਤਾਕਤ ਦੇ ਨਾਲ ਕੰਮ ਕਰ ਰਹੀਆਂ ਨੇ ਤਾਂ ਜੋ ਨੈਟਵਰਕ ਨੂੰ ਸੰਤੁਲਿਤ ਕਰਕੇ ਵੱਧ ਤੋਂ ਵੱਧ ਗਾਹਕਾਂ ਨੂੰ ਜਲਦ ਤੋਂ ਜਲਦ ਪਾਣੀ ਦੀ ਸਪਲਾਈ ਮੁੜ ਬਹਾਲ ਕੀਤੀ ਜਾ ਸਕੇ। ਯੂਨਾਈਟਿਡ ਕਿੰਗਡਮ ਦੇ ਕੈਂਟ ਅਤੇ ਸਸੇਕਸ ਖੇਤਰ ਦੇ ਵਿੱਚ ਪਾਣੀ ਸਪਲਾਈ ਸੰਕਟ ਗੰਭੀਰ ਹੋ ਗਿਆ ਹੈ। ਲਗਭਗ ਤੀਹ ਹਜ਼ਾਰ ਘਰ ਪਿਛਲੇ ਪੰਜ ਦਿਨਾਂ ਤੋਂ ਪਾਣੀ ਤੋਂ ਬਿਨਾਂ ਨੇ, ਜਿਸ ਕਾਰਨ ਅਧਿਕਾਰੀਆਂ ਨੇ ਇਸ ਨੂੰ ਇੱਕ ਵੱਡੀ ਘਟਨਾ ਕਰਾਰ ਦਿੱਤਾ ਹੈ। ਟੂਨਬ੍ਰਿਜ, ਵੈਲਜ਼, ਕੈਂਟਰਬਰੀ ਅਤੇ ਮੈਡਸਟੋਨ ਸਮੇਤ ਕਈ ਇਲਾਕਿਆਂ ਦੇ ਵਸਨੀਕ ਲੰਬੇ ਸਮੇਂ ਤੋਂ ਪਾਣੀ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਇੰਨੇ ਗੰਭੀਰ ਬਣੇ ਹੋਏ ਨੇ ਕਿ ਕੈਂਟ ਅਤੇ ਸਸੇਕਸ ਦੇ ਕਈ ਸਕੂਲ ਅਤੇ ਲਾਇਬ੍ਰੇਰੀਆਂ ਅੱਜ ਦੇ ਲਈ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉੱਥੇ ਪਾਣੀ ਦੀ ਬੁਨਿਆਦੀ ਸਹੂਲਤ ਉਪਲਬਧ ਨਹੀਂ ਹੈ ਤੇ ਸਿਹਤ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਈਸਟ ਗ੍ਰਿਸਟੈਂਡ ਦੇ ਕਵੀਨ ਵਿਕਟੋਰੀਆ ਹਸਪਤਾਲ ਨੂੰ ਕੁਝ ਮਰੀਜ਼ਾਂ ਦੀਆਂ ਮੁਲਾਕਾਤਾਂ ਵਰਚੁਅਲ ਤੌਰ ਉੱਤੇ ਕਰਨੀਆਂ ਪਈਆਂ ਨੇ ਤਾਂ ਜੋ ਪਾਣੀ ਦੀ ਘਾਟ ਕਾਰਨ ਹਸਪਤਾਲੀ ਸੇਵਾਵਾਂ ਉੱਤੇ ਪੈ ਰਹੇ ਦਬਾਅ ਨੂੰ ਘਟਾਇਆ ਜਾ ਸਕੇ।
ਪਾਣੀ ਸਪਲਾਈ ਕਰਨ ਵਾਲੀ ਕੰਪਨੀ ਸਾਊਥ ਈਸਟ ਵਾਟਰ ਨੇ ਇਸ ਸੰਕਟ ਦੇ ਲਈ ਕੜੀ ਠੰਡ ਅਤੇ ਸਟਾਰਮ ਗੈਰੇਟੀ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕੰਪਨੀ ਦੇ ਅਨੁਸਾਰ ਕੜੀ ਠੰਡ ਕਾਰਨ ਕਈ ਪਾਈਪ ਫਟ ਗਏ, ਜਦਕਿ ਤੂਫਾਨੀ ਹਾਲਾਤ ਨੇ ਪਾਣੀ ਦੇ ਇਲਾਜ ਅਤੇ ਸਪਲਾਈ ਪ੍ਰਕਿਰਿਆ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਹ ਘਟਨਾ ਉਸ ਸਮੇਂ ਹੋਈ ਹੈ ਜਦੋਂ ਪਿਛਲੇ ਸਾਲ ਦੇ ਅੰਤ ਵਿੱਚ ਵੀ ਟੂਨ ਬ੍ਰਿਜ ਵੈਲਸ ਦੇ ਵਸਨੀਕ ਲਗਭਗ ਦੋ ਹਫ਼ਤਿਆਂ ਤੱਕ ਪਾਣੀ ਤੋਂ ਬਿਨਾਂ ਰਹੇ। ਉਸ ਸਮੇਂ ਇੱਕ ਪਾਣੀ ਟ੍ਰੀਟਮੈਂਟ ਸੈਂਟਰ ਦੇ ਬੰਦ ਹੋਣ ਕਾਰਨ ਸੰਕਟ ਪੈਦਾ ਹੋਇਆ ਸੀ। ਪੀਣ ਵਾਲੇ ਪਾਣੀ ਦੇ ਨਿਰੀਖਣ ਕੇਂਦਰ ਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਇਹ ਬੰਦ ਹੋਣਾ ਅਗਾਊਂ ਅਨੁਮਾਨਯੋਗ ਸੀ ਅਤੇ ਕੰਪਨੀ ਵੱਲੋਂ ਬੁਨਿਆਦੀ ਢਾਂਚੇ ਦੀ ਢੰਗ ਦੇ ਨਾਲ ਦੇਖਭਾਲ ਨਹੀਂ ਕੀਤੀ ਗਈ। ਮੌਜੂਦਾ ਸਥਿਤੀ ਨੂੰ ਵੇਖਦੇ ਹੋਏ ਕੈਂਟ ਦੀ ਸੁਧਾਰ ਅਗਵਾਈ ਵਾਲੀ ਕੌਂਸਲ ਨੇ ਅਧਿਕਾਰੀ ਤੌਰ ਉੱਤੇ ਇੱਕ ਵੱਡੀ ਘਟਨਾ ਦਾ ਐਲਾਨ ਕੀਤਾ ਹੈ। ਕੈਂਟ ਕਾਉਂਟੀ ਕੌਂਸਲ ਦੇ ਨੇਤਾ ਲਿੰਡਨ ਕੇਮਕਰਨ ਨੇ ਕਿਹਾ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਘਰ ਅਤੇ ਸਥਾਪਨਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਭਵਿੱਖ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਵਿਘਨਾਂ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਵਾਤਾਵਰਣ ਮੰਤਰੀ ਮੈਰੀ ਕ੍ਰਿਗ ਨੇ ਵੀ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਨੇ ਸਾਊਥ ਈਸਟ ਵਾਟਰ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ ਤੇ ਪਾਣੀ ਸਪਲਾਈ ਨੂੰ ਜਲਦ ਤੋਂ ਜਲਦ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸਾਊਥ ਈਸਟ ਵਾਟਰ ਨੇ ਪ੍ਰਭਾਵਿਤ ਨਿਵਾਸੀਆਂ ਤੋਂ ਮੁਆਫੀ ਮੰਗੀ ਹੈ ਤੇ ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ ਠੰਡੇ ਮੌਸਮ ਕਾਰਨ ਲੀਕਾਂ ਅਤੇ ਮੁੱਖ ਪਾਈਪਾਂ ਦੇ ਫਟਣ ਨਾਲ ਪਾਣੀ ਦੇ ਸਟੋਰੇਜ ਟੈਂਕ ਘੱਟ ਹੋ ਗਏ ਨੇ। ਕੰਪਨੀ ਮੁਤਾਬਕ ਇਸ ਕਾਰਨ ਕੈਂਟ ਅਤੇ ਸਸੇਕਸ ਦੇ ਕੁਝ ਹਿੱਸਿਆਂ ਵਿੱਚ ਲਗਭਗ ਤੀਹ ਹਜ਼ਾਰ ਜਾਇਦਾਦਾਂ ਨੂੰ ਪਾਣੀ ਦੀ ਪੂਰੀ ਕਮੀ, ਰੁਕ-ਰੁਕ ਕੇ ਸਪਲਾਈ ਜਾਂ ਘੱਟ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਵਿੱਚ ਈਸਟ ਗ੍ਰਿਸਟੈਂਡ ਦੀਆਂ ਕਰੀਬ ਸੋਲਾਂ ਹਜ਼ਾਰ ਪੰਜ ਸੌ ਜਾਇਦਾਦਾਂ ਸ਼ਾਮਲ ਨੇ, ਜਦਕਿ ਬਾਕੀ ਪ੍ਰਭਾਵ ਟੂਨ ਬ੍ਰਿਜ, ਵੈਲਸ, ਹੈਡਕੋਨ ਅਤੇ ਮੈਡਸਟੋਨ ਖੇਤਰ ਦੇ ਵਿੱਚ ਵੇਖਿਆ ਜਾ ਰਿਹਾ ਹੈ ਤੇ ਕੰਪਨੀ ਦਾ ਕਹਿਣਾ ਹੈ ਕਿ ਟੀਮਾਂ ਪੂਰੀਆਂ ਤਾਕਤ ਦੇ ਨਾਲ ਕੰਮ ਕਰ ਰਹੀਆਂ ਨੇ ਤਾਂ ਜੋ ਨੈਟਵਰਕ ਨੂੰ ਸੰਤੁਲਿਤ ਕਰਕੇ ਵੱਧ ਤੋਂ ਵੱਧ ਗਾਹਕਾਂ ਨੂੰ ਜਲਦ ਤੋਂ ਜਲਦ ਪਾਣੀ ਦੀ ਸਪਲਾਈ ਮੁੜ ਬਹਾਲ ਕੀਤੀ ਜਾ ਸਕੇ। ਯੂਨਾਈਟਿਡ ਕਿੰਗਡਮ ਦੇ ਕੈਂਟ ਅਤੇ ਸਸੇਕਸ ਖੇਤਰ ਦੇ ਵਿੱਚ ਪਾਣੀ ਸਪਲਾਈ ਸੰਕਟ ਗੰਭੀਰ ਹੋ ਗਿਆ ਹੈ। ਲਗਭਗ ਤੀਹ ਹਜ਼ਾਰ ਘਰ ਪਿਛਲੇ ਪੰਜ ਦਿਨਾਂ ਤੋਂ ਪਾਣੀ ਤੋਂ ਬਿਨਾਂ ਨੇ, ਜਿਸ ਕਾਰਨ ਅਧਿਕਾਰੀਆਂ ਨੇ ਇਸ ਨੂੰ ਇੱਕ ਵੱਡੀ ਘਟਨਾ ਕਰਾਰ ਦਿੱਤਾ ਹੈ। ਟੂਨਬ੍ਰਿਜ, ਵੈਲਸ, ਕੈਂਟਰਬਰੀ ਅਤੇ ਮੈਡਸਟੋਨ ਸਮੇਤ ਕਈ ਇਲਾਕਿਆਂ ਦੇ ਵਸਨੀਕ ਲੰਬੇ ਸਮੇਂ ਤੋਂ ਪਾਣੀ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ।